ਕਬਿਯੋ ਬਾਚ ਬੇਨਤੀ ਚੌਪਈ।
ਕਵੀ ਕੌਣ ਹੈ ਸਤ ਸੰਗਤ ਜੀ? ਨਾਨਕ ਸਾਇਰ ਏਵ ਕਹਤਾ ਸੱਚੇ ਪਰਵਰਦਗਾਰਾ। ਆਦਿ ਗੁਰੂ ਗ੍ਰੰਥ ਸਾਹਿਬ ਜੀ ਗੁਰੂ ਨਾਨਕ ਦੇਵ ਜੀ ਨੇ ਆਪਣੇ ਆਪ ਨੂੰ ਸ਼ਾਇਰ ਕਿਹਾ। ਕਵੀ ਕਹਿ ਲੋ, ਸ਼ਾਇਰ ਕਹਿ ਲੋ, ਇੱਕੋ ਹੀ ਬਚਨ ਹੈ। ਇੱਥੇ ਸਤ ਸੰਗਤ ਜੀ ਉਹ ਨਹੀਂ ਕਹਿਣਾ ਕਿਸੇ ਕਵੀਆਂ ਦੀ ਆ ਗਈ ਜੀ ਬਾਣੀ, ਇਹੋ ਜਿਹੇ ਲੋਕ ਸਤ ਸੰਗਤ ਜੀ। ਅਥ ਕਬ ਜਨਮ ਕਥਨੰ, ਜਿੱਥੇ ਕਿਹਾ ਨਾ ਮਹਾਰਾਜ ਨੇ ਖਾਲਸਾ ਜੀ, ਮੁਰਪਤ ਪੂਰਬ ਕੀਅਸ ਪਿਆਨਾ, ਭਾਂਤ ਭਾਂਤ ਕੇ ਤੀਰਥ ਨਹਾਨਾ, ਜਬ ਹੀ ਜਾਤ ਤ੍ਰਿਬੇਣੀ ਭਏ, ਪੁੰਨ ਦਾਨ ਦਿਨ ਕਰਤਬ ਤੈ, ਤਹੀ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੇ ਭਵ ਲਇਓ। ਇਹ ਜਿਹੜੀ ਬਾਣੀ ਉਚਾਰੀ, ਲੇਕਿਨ ਇਹਦੇ ਉੱਤੇ ਆਪ ਨੇ ਸਿਰਲੇਖ ਦਿੱਤਾ, ਅਥ ਕਬ ਜਨਮ ਕਥਨੰ ਚੌਪਈ। ਅਥ ਅਬ ਹੁਣ ਅਸੀਂ ਕਵੀ ਆਪਣੇ ਜਨਮ ਨੂੰ ਕਥਨ ਕਰਦਾ ਹੈ, ਕਿਸ ਪ੍ਰਕਾਰ ਹੋਇਆ। ਕੀ ਸਤ ਸੰਗਤ ਜੀ ਸਾਰੀ ਬਾਣੀ ਕਵੀਆਂ ਦੀ ਸਮਝ ਲਈਏ? ਸਾਡੀਆਂ ਮਲੀਨ ਬੁੱਧੀਆਂ ਹੋਣੇ ਕਰਕੇ ਸਤ ਸੰਗਤ ਜੀ ਸਾਡੇ ਭਾਗ ਚੰਗੇ ਨਹੀਂ। ਜੇ ਗੁਰਬਾਣੀ ਤੇ ਸ਼ੰਕਾ ਕਰਕੇ ਸਤ ਸੰਗਤ ਜੀ ਜ਼ਿੰਦਗੀ ਲੰਘ ਗਈ, ਸਾਡੇ ਪੱਲੇ ਕੱਖ ਨਹੀਂ ਰਹਿਣਾ। ਕਬਿਓ ਬਾਚ ਬੇਨਤੀ ਚੌਪਈ, ਇਹ ਸਾਰਾ ਪ੍ਰਸੰਗ ਰਚ ਕੇ ਅਖੀਰ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਚੌਪਈ ਆਪਣੇ ਵੱਲੋਂ ਸਤ ਸੰਗਤ ਜੀ ਉਚਾਰ ਰਹੇ ਨੇ। ਮਹਾਕਾਲ ਅਕਾਲ ਪੁਰਖ ਅੰਤਰਜਾਮੀ ਦਾ ਰੂਪ ਆਪ ਵੀ ਨੇ। ਜਿਵੇਂ ਜਦੋਂ ਗੁਰੂ ਨਾਨਕ ਦੇਵ ਜੀ ਗਏ ਸੱਚਖੰਡ, ਸੱਚ ਵਾਹਿਗੁਰੂ ਵੱਲੋਂ ਹੁਕਮ ਹੋਇਆ, ਤੁਸੀਂ ਗੁਰ ਪਰਮੇਸ਼ਰ, ਅਸੀਂ ਪਰਮੇਸ਼ਰ, ਅਸੀਂ ਇਕੱਲੇ ਹੀ ਪਰਮੇਸ਼ਰ ਹਾਂ, ਤੁਹਾਡਾ ਸਾਡਾ ਫਰਕ ਨਹੀਂ। ਤੁਸੀਂ ਗੁਰੂ ਪਰਮੇਸ਼ਰ ਹੋ, ਤੁਸੀਂ ਮਾਤ ਲੋਕ ਵਿੱਚ ਜਾ ਕੇ ਦੁਨੀਆ ਨੂੰ ਸਿੱਖਿਆ ਦੇਣੀ ਹੈ ਕਿ ਗੁਰੂ ਧਾਰੇ ਬਿਨਾਂ ਗਤੀ ਨਹੀਂ ਹੁੰਦੀ ਹੈ, ਤੁਸੀਂ ਗੁਰ ਪਰਮੇਸ਼ਰ ਹੋ। ਅਕਾਲ ਪੁਰਖ ਅੰਤਰਜਾਮੀ ਨਾਲੋਂ ਦਸਵੇਂ ਪਾਤਸ਼ਾਹ ਦਾ ਫਰਕ ਨਾ ਸਮਝ ਰਹਿਣਾ, ਲੇਕਿਨ ਗੁਰ ਪਰਮੇਸ਼ਰ ਹੋ ਕੇ ਸਤ ਸੰਗਤ ਜੀ ਵਾਹਿਗੁਰੂ ਦੀ ਮਹਿਮਾ ਕੀਤੀ ਹੈ ਆ ਸਾਡੇ ਵਰਗੇ ਜੀਵਾਂ ਨੂੰ ਸਿਖਾਉਣ ਵਾਸਤੇ ਕਿ ਐ ਤੁਸੀਂ ਵੀ ਮਹਿਮਾ ਕਰ ਲਿਓ, ਤੁਹਾਡੀ ਕਲਿਆਣ ਹੋ ਜਾਵੇ। ਕਵਿਓ ਬਾਚ ਬੇਨਤੀ ਚੌਪਈ, ਆਪ ਦੀ ਬੇਨਤੀ ਰੂਪ ਚੌਪਈ ਉਚਾਰਦੇ ਨੇ ਦਸਵੇਂ ਪਾਤਸ਼ਾਹ।
ਹਮਰੀ ਕਰੋ ਹਾਥ ਦੈ ਰੱਛਾ।
ਹੇ ਵਾਹਿਗੁਰੂ, ਸਾਡੀ ਹੱਥ ਦੇ ਕੇ ਰੱਖਿਆ ਕਰੋ।
ਪੂਰਨ ਹੋਏ ਚਿੱਤ ਕੀ ਇੱਛਾ।
ਸਾਡੇ ਮਨ ਦੀ ਇੱਛਾ ਪੂਰੀ ਹੋ ਜਾਵੇ। ਕਿਹੜੀ ਇੱਛਾ ਅੱਗੇ ਦੱਸਦੇ ਨੇ।
ਤਵ ਚਰਨਨ ਮਨ ਰਹੇ ਹਮਾਰਾ।
ਲੋ ਆਹ ਇੱਛਾ, ਤੁਹਾਡੇ ਚਰਨਾਂ 'ਚ ਸਾਡਾ ਮਨ ਲੱਗਿਆ ਰਹੇ, ਇਹ ਸਭ ਤੋਂ ਵੱਡੀ ਇੱਛਾ ਹੈ।
ਆਪਣਾ ਜਾਣ ਕਰੋ ਪ੍ਰਤਪਾਰਾ।
ਬਗਾਨੇ ਨਾ ਸਮਝ ਲਿਓ, ਆਪਣਾ ਸਰੂਪ ਜਾਣ ਕੇ ਪਾਲਣਾ ਕਰਿਓ। ਕਲਯੁਗ ਤੁਹਾਡਾ ਹੁਕਮ ਮੰਨ ਕੇ ਆਏ ਹਾਂ।
ਹਮਰੇ ਦੁਸ਼ਟ ਸਭੇ ਤੁਮ ਘਾਵੋ।
ਜਿੰਨੇ ਮਲੇਛ ਨੇ, ਦੁਸ਼ਟ ਨੇ, ਰਾਖਸ਼ਾਂ ਨਾਲੋਂ ਘੱਟ ਨਹੀਂ, ਇਹਨਾਂ ਨੂੰ ਸਾਰਿਆਂ ਨੂੰ ਨਾਸ ਕਰੋ।
ਆਪ ਹਾਥ ਦੈ ਮੋਹਿ ਬਚਾਵੋ।
ਕਿਰਪਾ ਦਾ ਹੱਥ ਦੇ ਕਰਕੇ ਸਾਨੂੰ, ਸਾਡੇ ਖਾਲਸੇ ਨੂੰ ਬਚਾਓ।
ਸੁਖੀ ਬਸੈ ਮੋਰੋ ਪਰਵਾਰਾ।
ਸਾਡਾ ਪਰਿਵਾਰ ਗੁਰੂ ਕਾ ਪਰਿਵਾਰ ਕਿਹੜਾ ਖਾਲਸਾ ਜੀ? ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋ ਕਿਆ ਭਇਆ ਜੀਵਤ ਲੱਖ ਹਜ਼ਾਰ। ਆਪਾਂ ਪਰਿਵਾਰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਨਹੀਂ ਹਾਂ?
ਆਪਣਾ ਜਾਨ ਕਰੋ ਪ੍ਰਤਪਾਰਾ, ਆਪਣਾ ਜਾਣ ਕਰਕੇ ਪਾਲਣਾ ਕਰੋ। ਸੁਖੀ ਵਸੈ ਮੋਰੋ ਪਰਿਵਾਰਾ, ਸਾਡਾ ਪਰਿਵਾਰ ਗੁਰਸਿੱਖ ਸੰਗਤਾਂ ਸੁਖ ਨਾਲ ਬਸਣ।
ਸੇਵਕ ਸਿੱਖ ਸਭੇ ਕਰਤਾਰਾ।
ਆ ਦੱਸ ਦਿੱਤਾ ਕਿਹੜਾ ਪਰਿਵਾਰ ਹੈ, ਸਾਡੇ ਸੇਵਕ ਸੇਵਾ ਕਰਨ ਵਾਲੇ, ਸਿੱਖ ਸਿੱਖਿਆ ਲੈਣ ਵਾਲੇ। ਸੇਵਕ ਸਿੱਖ ਸਭੈ ਕਰਤਾਰਾ, ਹੇ ਕਰਤਾ ਪੁਰਖ ਤੇਰੀ ਭਗਤੀ ਕਰਨ ਵਾਲੇ ਜਿੰਨੇ ਸਿੱਖ ਸੇਵਕ ਨੇ ਸਾਡਾ ਪਰਿਵਾਰ ਹੈ।
ਮੋਰ ਰੱਛਾ ਨਿਜ ਕਰ ਦੇ ਕਰੀਏ।
ਆਪਣਾ ਕਿਰਪਾ ਦਾ ਹੱਥ ਦੇ ਕੇ ਸਾਡੀ ਰੱਖਿਆ ਕਰੋ।
ਸਭ ਬੈਰਨ ਕੋ ਆਜ ਸੰਘਰੀਏ।
ਜਿਹੜੇ ਗੁਰਮਤਿ ਤੋਂ ਵਿਰੋਧੀ ਹਨ, ਮਲੇਸ਼ ਲੋਕ ਨੇ, ਇਹਨਾਂ ਨੂੰ ਨਾਸ ਕਰੋ, ਸੰਘਾਰੋ ਇਹਨਾਂ ਨੂੰ।
ਪੂਰਨ ਹੋਏ ਹਮਾਰੀ ਆਸਾ।
ਇਹ ਸਾਡੀ ਆਸਾ ਪੂਰੀ ਹੋ ਜਾਵੇ, ਪੰਥ ਖਾਲਸਾ ਰਚਨਾ ਹੈ।
ਤੋਰ ਭਜਨ ਕੀ ਰਹੇ ਪਿਆਸਾ।
ਤੁਹਾਡੇ ਭਜਨ ਦੀ ਹਰ ਵੇਲੇ ਪਿਆਸਾ ਬਣੀ ਰਹੇ।
ਤੁਮੇ ਛਾੜ ਕੋਈ ਅਵਰ ਨ ਧਿਆਊ।
ਨਾਲ ਹੀ ਨਿਹਚਾ ਦੱਸਦੇ ਹਨ ਕਿ ਹੇ ਵਾਹਿਗੁਰੂ, ਤੈਨੂੰ ਛੱਡ ਕੇ ਅਸੀਂ ਹੋਰ ਕਿਸੇ ਨੂੰ ਨਹੀਂ ਧਿਆਉਂਦੇ।
ਜੋ ਬਰ ਚਾਹੋ ਸੋ ਤੁਮ ਤੇ ਪਾਊ।
ਜੋ ਵਰ ਵੀ ਮੰਗਾਂਗੇ ਉਹ ਤੁਹਾਡੇ ਕੋਲੋਂ ਹੀ ਪਾਵਾਂਗੇ।
ਸੇਵਕ ਸਿੱਖ ਹਮਾਰੇ ਤਾਰੀਐ।
ਜਿੰਨੇ ਸਾਡੇ ਸਿੱਖ ਸੇਵਕ ਨੇ ਇਹਨਾਂ ਨੂੰ ਤਾਰ ਦਿਓ ਮਹਾਰਾਜ। ਸਿੱਖ ਵੀ ਕਦੇ ਨਰਕਾਂ ਨੂੰ ਜਾਂਦੇ ਹੁੰਦੇ ਖਾਲਸਾ ਜੀ? ਜਿਹਦੇ ਗੁਰੂ ਆਪ ਵਾਹਿਗੁਰੂ ਮੂਹਰੇ ਬੇਨਤੀ ਕਰ ਦੇਣ, ਸੇਵਕ ਸਿੱਖ ਹਮਾਰੇ ਤਾਰੀਐ, ਮਹਾਰਾਜ ਸਾਡੇ ਸਾਰੇ ਸਿੱਖ ਸੇਵਕ ਤਾਰ ਦਿਓ।
ਚੁਣ ਚੁਣ ਸਤਰ ਹਮਾਰੇ ਮਾਰੀਐ।
ਇਹਨਾਂ ਦੇ ਜਿਹੜੇ ਵਿਰੋਧੀ ਕਾਮ ਕ੍ਰੋਧ ਵੀ ਪ੍ਰਤੱਖ ਹਨ, ਉਦਾਂ ਵੀ ਜਿਹੜੇ ਮਨਮਤੀਏ ਲੋਕ ਨੇ ਇਹਨਾਂ ਨੂੰ ਚੁਣ ਚੁਣ ਕੇ ਖਤਮ ਕਰ ਦਿਓ।
ਆਪ ਹਾਥ ਦੇ ਮੁਝੇ ਉਬਰੀਏ।
ਆਪਣਾ ਕਿਰਪਾ ਦਾ ਹੱਥ ਦੇ ਕੇ ਸਾਨੂੰ ਬਚਾਓ।
ਮਰਨ ਕਾਲ ਕਾ ਤਰਾਸ ਨਿਵਰੀਏ।
ਆ ਸਭ ਤੋਂ ਵੱਡਾ ਤਰਾਸ ਭੈ ਖਾਲਸਾ ਜੀ ਮਰਨ ਦਾ ਹੈ, ਹਰ ਇੱਕ ਦੇ ਸਿਰ ਤੇ ਖੜਾ। ਜਗ ਮਰਨ ਨਾ ਭਾਇਆ, ਮਿੰਦ ਤੇ ਆਪ ਲੁਕਾਇਆ, ਮਤ ਜਮ ਪਕੜੈ ਲੈ ਜਾਏ ਜੀਓ। ਕਿਸੇ ਨੂੰ ਮਰਨਾ ਭਾਉਂਦਾ ਸਤ ਸੰਗੀ ਫਲਾਤੂ ਵਰਗੇ ਦੇਹਾਂ ਰਚਦੇ ਮਰ ਗਏ ਕਿ ਅਸੀਂ ਬਚ ਜਾਈਏ। ਕਾਲ ਨੂੰ ਬੰਨ ਪਾਵੇ ਨਾ ਬੰਨਦੇ ਮਰ ਗਏ, ਰੌਣ ਵਰਗੇ ਕੋਈ ਬਚਿਆ ਨਹੀਂ। ਸਤ ਸੰਗਤ ਜੀ, ਰਾਵਣ ਸੇ ਮੈਂ ਰਾਵਣ ਸੇ ਕਟਕਾਨੋ ਸੇ ਪਲ ਬੀਚ ਵਿਛਾਰੇ, ਬਾਰਦ ਨਾਦ ਕੰਪਨ ਸੇ ਜਗ ਜੰਗ ਜੁਰੇ ਜਿਨ ਸਿਉ ਜਮਹਾਰੇ, ਜੇ ਜੇ ਹੋਤੇ ਅਕਟੇ ਬਿਕਟੇ ਸੋ ਕਟੇ ਕਲ ਕਾਲ ਕਿਰਪਾਨ ਕੇ ਮਾਰੇ। ਹੇ ਮਹਾਰਾਜ, ਸਾਡੇ ਗੁਰਸਿੱਖਾਂ ਨੂੰ ਕਾਲ ਨਾ ਵਿਆਪੇ,
ਹੂਜੋ ਸਦਾ ਹਮਾਰੇ ਪੱਛਾ।
ਸਦਾ ਵਾਸਤੇ ਸਾਡੇ ਪੱਖ ਵਿੱਚ ਹੋਵੋ ਜੀ।
ਸ੍ਰੀ ਅਸਿਧੁਜ ਜੂ ਕਰਿਯੁ ਰੱਛਾ।
ਸ਼੍ਰੋਮਣੀ ਅਸਧੁਜ ਜੂ ਸੱਚੇ ਪਾਤਸ਼ਾਹ ਨੇ ਅਵਤਾਰ ਧਾਰਿਆ। ਸਤ ਸੰਗਤ ਜੀ, ਪੂਰਬ ਦੇ ਇਲਾਕੇ 'ਚ ਉੱਥੇ ਜੀ ਦੇ ਥਾਂ ਜੂ ਵਰਤਦੇ ਨੇ। ਸ੍ਰੀ ਅਸਧੁਜ ਜੂ, ਹੇ ਤਲਵਾਰ ਦੇ ਨਿਸ਼ਾਨ ਵਾਲੇ ਅਕਾਲ ਪੁਰਖ ਅੰਤਰਜਾਮੀ ਜੀ, ਸਾਡੀ ਰੱਖਿਆ ਕਰੋ, ਸਾਡੇ ਪੱਖ 'ਚ ਹੋਵੋ।
ਰਾਖ ਲਿਓ ਮੋਇ ਰਾਖਨ ਹਾਰੇ।
ਹੇ ਰੱਖਣ ਵਾਲੇ, ਹਲਤ ਪਲਤ ਵਿੱਚ ਸਾਨੂੰ ਰੱਖੋ ਮਹਾਰਾਜ,
ਸਾਹਿਬ ਸੰਤ ਸਹਾਇ ਪਿਆਰੇ।
ਆਪਣੀ ਸ਼ਰਨ ਵਿੱਚ ਰੱਖੋ। ਆਪ ਸਾਹਿਬ ਮਾਲਕ ਹੋ, ਸੰਤਾਂ ਮਹਾਤਮਾ ਦੇ ਪਿਆਰੇ ਹੋ,
ਦੀਨ ਬੰਧ ਦੁਸ਼ਟਨ ਕੇ ਹੰਤਾ।
ਗਰੀਬਾਂ ਦੇ ਸੰਬੰਧੀ ਹੋ, ਦੁਸ਼ਟਾਂ ਨੂੰ ਨਾਸ਼ ਕਰਨ ਵਾਲੇ ਇਹ ਤੁਹਾਡੇ ਗੁਣ ਹਨ।
ਤੁਮ ਹੋ ਪੁਰੀ ਚਤੁਰਦਸ ਕੰਤਾ।
ਆਪ ਮਹਾਰਾਜ 14 ਪੁਰੀਆਂ ਦੇ ਕੰਤਪਤੀ ਹੋ।
ਕਾਲ ਪੈ ਬ੍ਰਹਮਾ ਬਪ ਧਰਾ।
ਇਹ ਜਿਹੜਾ ਬ੍ਰਹਮਾ ਵੱਡਾ ਕਹਾਉਂਦਾ ਮਹਾਰਾਜ, ਜਿਹਨੇ ਸ੍ਰਿਸ਼ਟੀ ਰਚੀ ਹੈ, ਇਹਨੇ ਵੀ ਇਹ ਸਮਾਂ ਪਾ ਕੇ ਇਹਨੇ ਸਰੀਰ ਧਾਰਿਆ। ਇਹ ਜੇ ਕੋਟ ਬ੍ਰਹਮੇ ਜਗ ਸਾਜਣ ਲਾਏ, ਕੋਟ ਮਹੇਸ਼ੋ ਪਾਏ ਖਪਾਏ, ਐਸੋ ਧਣੀ ਗੋਬਿੰਦ ਹਮਾਰਾ, ਵਰਨ ਨਾ ਸਾਕੋ ਗੁਣ ਵਿਸਤਾਰਾ। ਜਿਸ ਨੇ ਕਰੋੜਾਂ ਬ੍ਰਹਮਾ ਸ੍ਰਿਸ਼ਟੀਆਂ ਸਾਜਣ ਲਾਏ ਹੋਏ ਨੇ, ਕਰੋੜਾਂ ਸ਼ਿਵਜੀ ਪਰਲੋਂ ਕਰਨ ਲਾਏ ਹੋਏ ਨੇ। ਆ ਜੰਗ ਦੇ ਵਿੱਚ ਜਿਹੜੇ ਲੁਕਦੇ ਫਿਰਦੇ ਸੀ, ਦੇਖ ਹੀ ਲਏ, ਦਸਵੇਂ ਪਾਤਸ਼ਾਹ ਦਾ ਵਰਣਨ ਹੈ। ਇਸ ਕਰਕੇ ਖਾਲਸਾ ਜੀ, ਇਹਨਾਂ ਦੀ ਆਪਾਂ ਨਿੰਦਿਆ ਵੀ ਨਹੀਂ ਕਰਨੀ। ਇਹਨਾਂ ਦੇ ਸਤਸੰਗ ਜੀ ਆਪਣੇ ਇੱਥੋਂ ਡਿਊਟੀਆਂ ਦੇ ਰਹੇ ਨੇ ਵਾਹਿਗੁਰੂ ਦੀ ਆਗਿਆ ਅਨੁਸਾਰ, ਆਪਣਾ ਕੀ ਉਹਦੇ ਚ ਹੈਗਾ। ਲੇਕਿਨ ਇਹ ਗੁਰਬਾਣੀ ਦੇ ਸਿਧਾਂਤ ਤੋਂ ਪਤਾ ਲੱਗਦਾ, ਹੇ ਮਹਾਰਾਜ, ਸਾਡੇ ਗਰੀਬਾਂ ਤੇ ਬੜਾ ਹੀ ਤਰਸ ਕੀਤਾ ਤੁਸੀਂ, ਦਸਾਂ ਜੋਤਾਂ 'ਚ ਵਰਤ ਕੇ ਸਾਨੂੰ ਵਾਹਿਗੁਰੂ ਦੇ ਨਾਲ ਲੜ ਲਾ ਦਿੱਤਾ। ਦੁਨੀਆ ਤਰਸਦੀ ਫਿਰਦੀ, ਸਾਰੀ ਭੁੱਲੀ ਫਿਰਦੀ। ਇਹ ਸਤਸੰਗ ਜੀ ਸਦਾ ਹੀ ਆਪਾਂ ਰਿਣੀ ਹਾਂ ਗੁਰੂ ਘਰ ਦੇ। ਸੋ ਆਪ ਜੀ ਕਹਿੰਦੇ ਨੇ, ਕਾਲ ਸਮਾਂ ਆਇਆ ਤੇ ਬ੍ਰਹਮਾ ਨੇ ਸਰੀਰ ਧਾਰਿਆ।
ਕਾਲ ਪਾਏ ਸਿਵਜੂ ਅਵਤਰਾ।
ਸਮਾਂ ਆਇਆ ਤੇ ਸ਼ਿਵ ਜੀ ਦੇ ਨੇ ਜਨਮ ਲਿਆ, ਅਵਤਾਰ ਧਾਰਿਆ ਇਸ ਨੇ।
ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ।
ਸਮੇਂ ਅਨੁਸਾਰ ਹੀ ਸ਼ਿਵ ਜੀ ਪ੍ਰਗਟ ਹੋਏ, ਵਿਸ਼ਨੂੰ ਪ੍ਰਗਟ ਹੋਇਆ।
ਸਕਲ ਕਾਲ ਕਾ ਕੀਆ ਤਮਾਸ਼ਾ।
ਇਹ ਸਾਰਾ ਕਾਲ ਦੇ ਅਧੀਨ ਹਨ ਜਿੰਨੇ ਦੇਵੀ ਦੇਵਤੇ ਹਨ। ਮਹਾਰਾਜ, ਤੁਸੀਂ ਇਹ ਰਚਨਾ ਰਚੀ ਤਮਾਸ਼ਾ।
ਜਵਨ ਕਾਲ ਜੋਗੀ ਸਿਵ ਕੀਓ।
ਜਿਸ ਅਕਾਲ ਪੁਰਖ ਅੰਤਰਜਾਮੀ, ਜਿਸ ਸਮੇਂ ਅਨੁਸਾਰ ਜੋਗੀ ਅਖਵਾਉਣ ਵਾਲੇ ਸ਼ਿਵ ਜੀ ਨੂੰ ਤੁਸੀਂ ਅਦਭੁਤ ਕੀਤਾ।
ਵੇਦ ਰਾਜ ਬ੍ਰਹਮਾ ਜੂਥੀਓ।
ਵੇਦਾਂ ਦੇ ਰਾਜ ਭੇਤ ਨੂੰ ਜਾਣਨ ਵਾਲਾ ਬ੍ਰਹਮਾ ਵੀ ਉਤਪਤ ਹੋਇਆ।
ਜਵਨ ਕਾਲ ਸਭ ਲੋਕ ਸਵਾਰਾ।
ਜਿਸ ਕਾਲ ਦੇ ਚੱਕਰ ਦੇ ਅਧੀਨ ਤੁਸੀਂ ਸਾਰੀ ਸ੍ਰਿਸ਼ਟੀ ਨੂੰ ਰਚ ਦਿੱਤਾ।
ਨਮਸਕਾਰ ਹੈ ਤਾਹਿ ਹਮਾਰਾ।
ਹੇ ਵਾਹਿਗੁਰੂ, ਤੂੰ ਕਾਲ ਦੇ ਅਧੀਨ ਨਹੀਂ, ਕਾਲਨ ਕੋ ਕਾਲ ਮਹਾ ਕਾਲਨ ਕੋ ਕਾਲ ਹੈ, ਅਕਾਲ ਪੁਰਖ ਅੰਤਰਜਾਮੀ ਹੈ, ਤੈਨੂੰ ਨਮਸਕਾਰ ਹੈ।
ਜਵਨ ਕਾਲ ਸਭ ਜਗਤ ਬਨਾਇਓ।
ਜਿਸ ਅਕਾਲ ਪੁਰਖ ਅੰਤਰਜਾਮੀ ਵਾਹਿਗੁਰੂ ਤੈਂ ਕਾਲ ਦੇ ਅਧੀਨ ਹੋ ਕਰਕੇ ਸਾਰੀ ਸ੍ਰਿਸ਼ਟੀ ਰਚੀ।
ਦੇਵ ਦੈਤ ਜਸ਼ਨ ਉਪਜਾਇਓ।
ਦੇਵਤੇ ਪੈਦਾ ਕੀਤੇ, ਦੈਂਤ ਪੈਦਾ ਕੀਤੇ। ਜੱਛ ਸਤ ਸੰਗਤ ਜੀ ਦੇਵਤਿਆਂ ਦੇ ਰਾਗੀਆਂ ਵਿੱਚੋਂ ਨੇ ਜਿਹੜੇ ਇਹ ਦੇਵਤਿਆਂ ਦੀਆਂ ਸਤ ਸੰਗਤ ਜੀ ਰਾਗੀ ਨੇ ਨਾ, ਜਿਸ ਵੇਲੇ ਰਾਗ ਅਲਾਪ ਦੇ ਦੇਵ ਲੋਕ ਵਿੱਚ ਗੰਧਰਵਾਂ ਨੂੰ ਰਾਗੀ ਕਹਿੰਦੇ ਨੇ, ਜਿਹੜੇ ਰਾਗ ਅਲਾਪਣ। ਇਸ ਤਰ੍ਹਾਂ ਜੱਛ ਹੁੰਦੇ ਸਤ ਸੰਗਤ ਜੀ ਨਾਚ ਕਰਨ ਵਾਲੇ, ਨਿਰਤ ਬਾਦਤ, ਨਿਰਤ ਗਾਇਨ, ਤਿੰਨ ਆਈਟਮਾਂ ਹਨ। ਗੁਰੂ ਘਰ ਵਿੱਚ ਸਤ ਸੰਗਤ ਨੱਚਣ ਦੀ ਆਗਿਆ ਨਹੀਂ ਹੈ। ਬਾਜਾ ਸਤ ਸੰਗਤ ਜੀ ਵਜਾਉਣਾ, ਰਾਗ ਗਾਇਨ ਕਰਨਾ, ਇਹ ਰਾਗੀ ਸਿੰਘਾਂ ਨੂੰ ਸਤ ਸੰਗਤ ਜੀ ਮਹਾਰਾਜ ਨੇ ਬਖਸ਼ਿਸ਼ਾਂ ਕੀਤੀਆਂ। ਸੋ ਇਸੇ ਤਰ੍ਹਾਂ ਗੁਰਸਿੱਖੋ, ਇਹ ਜੇ ਜੱਛ ਨੇ ਨਾ, ਇਹ ਸਾਰੇ ਨਿਰਤਕਾਰੀ ਕਰਦੇ ਆ ਦੇਵ ਸਭਾ ਦੇ ਅੰਦਰ। ਪੜੋ ਇਹੀ ਪੰਕਤੀ।
ਦੇਵ ਦੈਤ ਜਸ਼ਨ ਉਪਜਾਇਓ।
ਇਹ ਸਾਰੇ ਮਹਾਰਾਜ ਦੇਵਤੇ ਦੈਂਤ ਜੱਛ ਆਦਿਕ ਪੈਦਾ ਕੀਤੇ ਤੁਸੀਂ।
ਆਦਿ ਅੰਤ ਏਕੈ ਅਵਤਾਰਾ।
ਸ੍ਰਿਸ਼ਟੀ ਦੇ ਆਦਿ ਵਿੱਚ ਵੀ ਅੰਤ ਵਿੱਚ ਵੀ ਇੱਕੋ ਇੱਕ ਮਹਾਰਾਜ ਤੁਸੀਂ ਅਵਤਾਰ ਰਖਤੀ ਅਵਤਾਰਾ, ਬਿਪਤਾ ਤੋਂ ਰੱਖਣ ਵਾਲਿਓ ਸਾਰਿਆਂ ਨੂੰ ਅਵਤਾਰ ਧਾਰ ਕੇ।
ਸੋਈ ਗੁਰੂ ਸਮਝਿਓ ਹਮਾਰਾ।
ਹੇ ਖਾਲਸਾ ਜੀ, ਉਹ ਸਾਡਾ ਅਕਾਲ ਪੁਰਖ ਅੰਤਰਜਾਮੀ ਗੁਰੂ ਸਮਝਿਓ। ਵੇਦ ਜੇ ਵੇਦ ਕਤੇਬ ਨਾ ਭੇਦ ਲਖਿਓ, ਸੋਈ ਗੁਰੂ ਗੁਰ ਮੋਹਿ ਬਤਾਇਓ।
ਅਪਰੰਪਰ ਪਾਰ ਬ੍ਰਹਮ ਪਰਮੇਸ਼ਰ, ਨਾਨਕ ਗੁਰ ਮਿਲਿਆ ਸੋਈ ਜੀਓ। ਗੁਰੂ ਨਾਨਕ ਦੇਵ ਜੀ ਨੂੰ ਅਕਾਲ ਪੁਰਖ ਅੰਤਰਜਾਮੀ ਗੁਰੂ ਮਿਲਿਆ ਹੈ।
ਨਮਸਕਾਰ ਤਿਸ ਹੀ ਕੋ ਹਮਾਰੀ,
ਤਿਸ ਵਾਹਿਗੁਰੂ ਸਾਡੀ ਨਮਸਕਾਰ ਹੈ,
ਸਕਲ ਪਰਜਾ ਜਿਨ ਆਪ ਸਵਾਰੀ।
ਜਿਸ ਨੇ ਸਾਰੀ ਸ੍ਰਿਸ਼ਟੀ ਬ੍ਰਹਮਾ ਵਿਸ਼ਨੂੰ ਸ਼ਿਵ ਜੀ ਦੇ ਕਰਕੇ ਸਵਾਰੀ ਰਚੀ ਹੈ।
ਸੇਵਕਨ ਕੋ ਸਭ ਗੁਣ ਸੁਖ ਦਿਓ,
ਹੇ ਵਾਹਿਗੁਰੂ, ਤੂੰ ਸੇਵਕਾਂ ਨੂੰ 100 ਗੁਣਾ ਸੁੱਖ ਦਿੱਤੇ ਹਨ।
ਸਤਰਨ ਕੋ ਪਲ ਮੋਹ ਬਦ ਕੀਓ।
ਬੈਰੀਆਂ ਨੂੰ ਇੱਕ ਪਲ ਦੇ ਅੰਦਰ ਆਪ ਜੀ ਮਹਾਰਾਜ ਨਾਸ ਕਰ ਦਿੰਦੇ ਹੋ।
ਘਟ ਘਟ ਕੇ ਅੰਤਰ ਕੀ ਜਾਣਤ,
ਘਟਾਂ ਘਟਾਂ ਦੇ ਸਰੀਰਾਂ ਦੇ ਅੰਦਰ ਜਿਹੜੇ ਹਿਰਦੇ ਨੇ ਉਹਨਾਂ ਦੇ ਅੰਦਰ ਦੀ ਜਾਣਨ ਵਾਲੇ ਅੰਤਰਜਾਮੀ ਹੋ।
ਭਲੇ ਬੁਰੇ ਕੀ ਪੀਰ ਪਛਾਣਤ।
ਜਿੰਨੇ ਭਲੇ ਬੁਰੇ ਸੰਕਲਪ ਉੱਠਦੇ ਨੇ ਸਤ ਸੰਗਤ ਜੀ ਹਿਰਦਿਆਂ ਦੇ ਅੰਦਰ ਸਭ ਸਭ ਦੀ ਪੀੜਾ ਜਾਣਦੇ ਹੋ।
ਚੀਟੀ ਤੇ ਕੰਚਰ ਅਸਥੂਲਾ,
ਹੇ ਵਾਹਿਗੁਰੂ, ਚੀਟੀ ਤੀ ਜਿਹੜੇ ਹਾਥੀ ਕੀ ਪੁਕਾਰ ਪਰ ਪਚ ਪਹੁੰਚੇ ਤਾਹੇ, ਚੀਟੀ ਕੀ ਪੁਕਾਰ ਪਹਿਲੇ ਹੀ ਸੁਣੀਅਤ ਹੈ। ਤੇਰੇ ਦਰ ਦੇ ਅੰਦਰ ਮਹਾਰਾਜ ਕੀੜੀ ਦੀ ਆਵਾਜ਼ ਕਹਿੰਦੇ ਪਹਿਲਾਂ ਸੁਣ ਪੈਂਦੀ ਹੈ, ਹਾਥੀ ਦੀ ਚੀਖ ਹਲੇ ਸੁਣਦੀ ਮਗਰੋਂ ਹੀ ਹੈ। ਭਾਵੇਂ ਕੋਈ ਕੀੜੀ ਦੀ ਨਿਆਈ ਸਤ ਸੰਗਤ ਜੀ ਗਰੀਬ ਹੈ, ਭਾਵੇਂ ਹਾਥੀ ਦੀ ਨਿਆਈ ਕੋਈ ਹੰਕਾਰੀ ਹੈ, ਸਾਰਿਆਂ ਤੇ ਮਹਾਰਾਜ ਤੂੰ ਇੱਕੋ ਜਿਹੀ ਦ੍ਰਿਸ਼ਟੀ ਦੇਖਦਾ ਹੈ।
ਸਭ ਕਿਰਪਾ ਦ੍ਰਿਸ਼ਟ ਕਰ ਫੂਲਾ।
ਪ੍ਰਫੁੱਲਤ ਹੋ ਰਿਹਾ ਹੈ, ਸਾਰਿਆਂ ਤੇ ਕਿਰਪਾ ਦ੍ਰਿਸ਼ਟੀ ਕਰਦਾ।
ਸੰਤਨ ਦੁਖ ਪਾਏ ਤੇ ਦੁਖੀ,
ਇਹ ਵਿਸ਼ੇਸ਼ਤਾ ਹੀ ਹੈ, ਜੇ ਸੰਤ ਦੁਖੀ ਹੋਣ ਤਾਂ ਤੇਰਾ ਹਿਰਦਾ ਪਹਿਲਾਂ ਦੁਖਣ ਲੱਗ ਜਾਂਦਾ ਹੈ। ਭਗਤ ਜਨਾਂ ਕੇ ਸਾਸ ਨਿਹਾਰ ਹੈ, ਭਗਤਾਂ ਦੇ ਸਵਾਸਾਂ ਵੱਲ ਦੇਖਦਾ ਰਹਿੰਦਾ ਪਰਮੇਸ਼ਰ, ਕਿਤੇ ਕੋਈ ਔਖਾ ਤਾਂ ਨਹੀਂ ਆਉਂਦਾ। ਇਤਨਾ ਸਤਸੰਗ ਜੀ ਪਿਆਰ ਹੈ।
ਸੁਖ ਪਾਏ ਸਾਧਨ ਕੇ ਸੁਖੀ।
ਜਿੰਨੇ ਸਾਧਨ ਕਰਨ ਵਾਲੇ ਸਾਧੂ ਸੰਤ ਨੇ ਤੇਰੀ ਓਟ ਲੈ ਕਰਕੇ ਸੁਖੀ ਹਨ, ਸੁੱਖ ਪਾਉਂਦੇ ਨੇ।
ਏਕ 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 ਕੀ ਪੀਰ ਪਛਾਨੈ,
ਉਹ ਜਦੋਂ ਸੁੱਖ ਲੈਂਦੇ ਨੇ ਤੂੰ ਵੀ ਉਸ ਵੇਲੇ ਪ੍ਰਸੰਨ ਹੁੰਨਾ, ਸੁਖੀ ਹੁੰਨਾ। ਜਿਵੇਂ ਪੁੱਤਰ ਦੇ ਸਤਸੰਗ ਹੱਸਣ ਨਾਲ ਮਾਤਾ ਪਿਤਾ ਦੇ ਅੰਦਰ ਦੀ ਖੁਸ਼ੀ ਹਜ਼ਾਰਾਂ ਗੁਣਾ ਜ਼ਿਆਦਾ ਵੱਧ ਜਾਂਦੀ ਹੈ ਕਿ ਸਾਡਾ ਪੁੱਤਰ ਖੁਸ਼ ਹੈ। ਏਕ ਏਕ ਹੀ ਪੀਰ ਪਛਾਨੈ, ਕੱਲੇ ਕੱਲੇ ਦੀ ਪੀੜਾ ਹਿਰਦੇ ਦੀ ਜਾਣਦਾ ਪਛਾਣਦਾ ਹੈ।
ਘਟ ਘਟ ਕੇ ਪਟ ਪਟ ਕੀ ਜਾਣੈ।
ਘਟ ਘਟ ਸਰੀਰ, ਘਟ ਸਰੀਰ ਦੇ ਘਟ ਹਿਰਦੇ ਜਿਹੜੇ ਹਨ ਉਹਨਾਂ ਦੇ ਪਟ ਪੜਦਿਆਂ ਦੀ ਵੀ ਜਾਣਦਾ ਹੈ ਅੰਦਰਲੀ।
ਜਬ ਉਦਕਰਖ ਕਰਾ ਕਰਤਾਰਾ,
ਜਦੋਂ ਮਹਾਰਾਜ ਉਦਕਰਖ ਨਾ ਹੁੰਦਾ ਸਤ ਸੰਗਤ ਜੀ ਫੁਰਨਾ ਕਰਨਾ, ਕੀਤਾ ਪਸਾਓ ਏਕੋ ਕੋ ਆਓ, ਉਦਕਰਖ ਨਾ ਹੁੰਦਾ ਸਤ ਸੰਗਤ ਜੀ। ਓੰਕਾਰ ਉਤਪਾਤੀ ਕੀਆ ਦਿਨ ਸਭ ਰਾਤੀ, ਜਦੋਂ ਸੰਕਲਪ ਕੀਤਾ ਬ੍ਰਹਮ ਨੇ ਓੰਕਾਰ ਕਿਹਾ ਨਹੀਂ ਤੇ ਸ੍ਰਿਸ਼ਟੀ ਪੈਦਾ ਹੋਈ ਨਹੀਂ। ਸੋ ਜਿਸ ਵੇਲੇ ਸਤ ਸੰਗਤ ਆਕਰਖਣ ਕਰਦਾ ਅਨੇਕ ਹੈ ਫਿਰ ਏਕ ਹੈ। ਜਦੋਂ ਸਾਰੀ ਸ੍ਰਿਸ਼ਟੀ ਨੂੰ ਸਮੇਟਣਾ ਚਾਹੇ ਉਸ ਵੇਲੇ ਏਕੋ ਹੰ ਬਹੁ ਸਿਆਮਾ ਪਰਜਾ ਜਾਏ ਤੇ, ਜਦੋਂ ਸ੍ਰਿਸ਼ਟੀ ਪੈਦਾ ਕਰਦੀ ਹੈ ਉਦੋਂ ਕਹਿੰਦੇ ਏਕੋ ਹੰ ਬਹੁ ਪਰਮ, ਇੱਕ ਤੋਂ ਮੈਂ ਬਹੁਤੇ ਹੋ ਜਾਵਾਂ। ਉਸੇ ਵੇਲੇ ਸ੍ਰਿਸ਼ਟੀ ਸਤ ਸੰਗਤ ਬ੍ਰਹਮਾ ਦੇਵਤਿਆਂ ਦੁਆਰਾ ਪ੍ਰਗਟ ਕਰ ਲੈਂਦਾ ਹੈ। ਜਬ ਆਕਰਖ ਕਰਤ ਹੋ ਕਬੂ ਆਕਰਖ ਨਾ ਹੁੰਦਾ ਖਿੱਚਣ ਦਾ, ਜਿਸ ਵੇਲੇ ਆਪਣੇ ਸੰਕਲਪ ਨੂੰ ਖਿੱਚ ਲੈਂਦਾ ਸਾਰੀ ਸ੍ਰਿਸ਼ਟੀ ਸਤ ਸੰਗਤ ਵਾਹਿਗੁਰੂ ਦਾ ਸੰਕਲਪ ਹੈ।
ਜੇ ਕਹੀਏ ਵੀ ਉਹਨੇ ਇੰਨਾ ਸੰਕਲਪ ਇਸ ਤਰ੍ਹਾਂ ਕਿਨੇ ਸੁਪਨੇ 'ਚ ਆਪਾਂ ਸ੍ਰਿਸ਼ਟੀ ਬਣਾ ਲੈਂਦੇ ਹਾਂ, ਉਹ ਕਿਵੇਂ ਬਣਾ ਲੈਂਦੇ ਆ? ਜੇ ਉਹ ਝੂਠੀ ਆ ਤਾਂ ਇਹ ਵੀ ਝੂਠੀ ਆ ਖਾਲਸਾ ਜੀ। ਹੇ ਵਾਹਿਗੁਰੂ, ਤੂੰ ਆਪਣੇ ਫੁਰਨੇ ਨਾਲ ਹੀ ਸ੍ਰਿਸ਼ਟੀ ਉਤਪਤ ਕਰ ਦਿੰਦਾ, ਫੁਰਨੇ ਨਾਲ ਹੀ ਮੇਟ ਲੈਂਦਾ ਹੈ।
ਪਰਜਾ ਧਰਤ ਤਬ ਦੇਹ ਅਪਾਰਾ।
ਜਦੋਂ ਚਾਹੇ ਮਹਾਰਾਜ ਜਿੰਨੀ ਪਰਜਾ ਦੇਹਾਂ ਧਾਰ ਲੈਂਦੀ ਆ ਅਪਾਰ।
ਜਬ ਆਕਰਖ ਕਰਤ ਹੋ ਕਬਹੂੰ।
ਜਦੋਂ ਚਾਹੁੰਦਾ ਹੈ ਕਿ ਮੈਂ ਇੱਕ ਅਨੇਕ ਤੋਂ ਏਕ ਹੋ ਜਾਵਾਂ, ਉਸ ਵੇਲੇ ਫੁਰਨਾ ਕਰ ਲੈਣਾ ਏਕਤਾ ਦਾ।
ਤੁਮ ਮੈਂ ਮਿਲਤ ਦੇਹ ਧਰ ਸਭਹੂੰ।
ਜਿੰਨੇ ਦੇਹ ਧਾਰੀ ਜੀਵ ਨੇ ਤੇਰੇ 'ਚ ਅਭੇਦ ਹੋ ਜਾਂਦੇ ਆ।
ਜੇਤੇ ਬਦਨ ਸ੍ਰਿਸ਼ਟ ਸਭ ਧਾਰੇ।
ਜਿਤਨੇ ਮਹਾਰਾਜ ਸ੍ਰਿਸ਼ਟੀ ਦੇ ਗਿਆਨਵਾਨ, ਸਿਆਣੇ ਸਿਆਣੇ ਵਿਦਵਾਨ ਲੋਕ ਨੇ ਮੁਖ ਧਾਰਦੇ।
ਆਪ ਆਪਣੀ ਬੂਝ ਉਚਾਰੇ।
ਉਹ ਆਪੋ ਆਪਣੀ ਸਮਝ ਅਨੁਸਾਰ ਤੇਰੀ ਉਸਤਤੀ ਕਰੀ ਜਾਂਦੇ ਨੇ।
ਤੁਮ ਸਭ ਹੀ ਤੇ ਰਹਿਤ ਨਿਰਾਲਮ।
ਲੇਕਿਨ ਤੂੰ ਸਾਰਿਆਂ ਤੋਂ ਨਿਰਲੇਪ ਹੈ।
ਜਾਣਤ ਬੇਦ ਭੇਦ ਅਰ ਆਲਮ।
ਤੈਨੂੰ ਸੰਪੂਰਨ ਮਹਾਰਾਜ ਵੇਦ ਵੀ ਭੇਦ ਨਹੀਂ ਤੇਰਾ ਜਾਣ ਸਕਦੇ, ਬ੍ਰਹਮਾ ਵੀ ਜਾਣ ਨਹੀਂ ਸਕਦਾ ਹੈ। ਇਸੇ ਤਰ੍ਹਾਂ ਆਲਮ ਵਿਦਵਾਨ ਲੋਕ ਵੀ ਤੇਰੇ ਸੰਪੂਰਨ ਭੇਤ ਨੂੰ ਨਹੀਂ ਪਾ ਸਕਦੇ।
ਨਿਰੰਕਾਰ ਨਿਰਬਿਕਾਰ ਨਿਰਲੰਭ।
ਆਪ ਸੱਚੇ ਪਾਤਸ਼ਾਹ ਵਿਕਾਰਾਂ ਤੋਂ ਰਹਿਤ ਹੈ, ਤੇਰੇ 'ਚ ਕੋਈ ਵਿਕਾਰ ਨਹੀਂ, ਪਰਿਣਾਮ ਭਾਵ ਨੂੰ ਪ੍ਰਾਪਤ ਨਹੀਂ ਹੁੰਦਾ ਹੈ। ਇਸੇ ਤਰ੍ਹਾਂ ਫਿਰ ਉਹ ਪੰਕਤੀ ਇਹੀ।
ਨਿਰੰਕਾਰ ਨਿਰਬਿਕਾਰ ਨਿਰਲੰਭ।
ਆਪ ਨਿਰਲੰਭ, ਤੇਰਾ ਕੋਈ ਆਸਰਾ ਨਹੀਂ, ਤੂੰ ਕਿਸੇ ਦਾ ਆਸਰਾ ਨਹੀਂ ਲੈਂਦਾ ਹੈ। ਇਸੇ ਕਰਕੇ ਉਸ ਨੂੰ ਵਾਹਿਗੁਰੂ ਕਹੀਦਾ ਹੈ। ਆਪ ਨਿਰਾਧਾਰ ਹੋਵੇ, ਦੂਸਰਿਆਂ ਨੂੰ ਆਸਰਾ ਦੇਣ ਵਾਲਾ ਹੋਵੇ। ਸੋ ਸਤ ਸੰਗਤ ਜੀ, ਆਪ ਉਤਪਤੀ ਤੋਂ ਰਹਿਤ ਹੋਵੇ, ਸਾਰਿਆਂ ਨੂੰ ਉਤਪਤ ਕਰਨ ਵਾਲਾ ਹੋਵੇ, ਉਹਨੂੰ ਕਹਿੰਦੇ ਆ ਵਾਹਿਗੁਰੂ, ਅਚਰਜ ਰੂਪ ਹੈ। ਨਿਰੰਕਾਰ ਮਾਇਕੀ ਕਾਰਾਂ ਤੋਂ ਰਹਿਤ ਹੈ।
ਆਦ ਅਨੀਲ ਅਨਾਦ ਅਸੰਭ।
ਆਦ ਅਨੀਲ, ਨੀਲ ਅਗਿਆਨ ਦਾ ਤੇਰੇ ਅੰਦਰ ਕੋਈ ਦਾਗ ਨਹੀਂ ਹੈ। ਨੀਲ ਸਤ ਸੰਗਤ ਜੀ ਸੰਖਿਆ ਦਾ ਨਾਮ ਵੀ ਹੈ, ਪਦਮ ਨੀਲ ਆਦਿਕ ਗਿਣਤੀ ਆਉਂਦੀ ਹੈ। ਆਦ ਹੈ, ਗਿਣਤੀ ਤੋਂ ਰਹਿਤ ਹੈ, ਆਦ ਅਨੀਲ ਅਨਾਦ ਅਸੰਭ। ਸੋ ਸਤ ਸੰਗਤ ਜੀ, ਤੈਨੂੰ ਕੋਈ ਸਾਂਭ ਨਹੀਂ ਸਕਦਾ ਹੈ, ਕੋਈ ਕੰਟਰੋਲ 'ਚ ਨਹੀਂ ਕਰ ਸਕਦਾ।
ਤਾ ਕਾ ਮੂੜ ਉਚਾਰਤ ਭੇਦਾ।
ਆਪ ਜੀ ਦਾ ਮਹਾਰਾਜ ਜਿਹੜੇ ਮੂਰਖ ਲੋਕ ਨੇ ਬੁੱਧੀ ਦੀ ਚਤੁਰਾਈ ਨਾਲ ਤੁਹਾਡਾ ਭੇਤ ਲੈਣਾ ਚਾਹੁੰਦੇ ਨੇ। ਜਿਵੇਂ ਸਤ ਸੰਗਤ ਜੀ ਦਰਿਆ 999 ਨਦੀ ਸਮੁੰਦਰ 'ਚ ਪੈਂਦੀ, ਸਮੁੰਦਰ